ਸਤਿ ਸ੍ਰੀ ਅਕਾਲ। ਅੱਜ ਆਪਾਂ ਅ, ਓਸ਼ੋ ਦੇ ਕੁਝ ਖਾਸ ਵਿਚਾਰਾਂ ਤੇ ਇੱਕ ਗਹਿਰੀ ਨਜ਼ਰ ਮਾਰਾਂਗੇ, ਖਾਸ ਤੌਰ ਤੇ ਉਸ ਭਾਵਨਾ ਬਾਰੇ ਜਦੋਂ ਕਿਸੇ ਨੂੰ ਲੱਗਦਾ ਕਿ ਅੰਦਰ ਕੋਈ ਖਿੱਚ ਹੈ, ਕੋਈ ਰੂਹਾਨੀ ਪਿਆਸ, ਪਰ ਪਰ ਰਾਹ ਨਹੀਂ ਲੱਭ ਰਿਹਾ। ਸਵਾਲ ਇਹ ਬਣਦਾ ਕਿ ਇਹ ਪਿਆਸ ਤੇ ਰਾਹ ਦਾ ਮਤਲਬ ਆਪਸੀ ਰਿਸ਼ਤਾ ਕੀ ਹੈ? ਕਿ ਰਾਹ ਕੋਈ ਬਾਹਰ ਲੱਭਣ ਵਾਲੀ ਚੀਜ਼ ਹੈ ਜਾਂ ਕੁਝ ਹੋਰ?
ਹਾਂਜੀ, ਤੇ ਓਸ਼ੋ ਦਾ ਜਿਹੜਾ ਮੁੱਖ ਨੁਕਤਾ ਹੈ ਨਾ, ਉਹ ਬੜਾ ਬੜਾ ਦਿਲਚਸਪ ਹੈ। ਉਹ ਕਹਿੰਦੇ ਨੇ ਕਿ ਜੇਕਰ ਪਿਆਸ ਅਸਲੀ ਹੋਵੇ, ਬਹੁਤ ਡੂੰਘੀ, ਬਹੁਤ ਤੀਵਰ, ਤਾਂ ਉਹੀ ਉਹੀ ਖੁਦ ਰਾਹ ਬਣ ਜਾਂਦੀ ਹੈ।
ਹੂੰ
ਰਾਹ ਲੱਭਣ ਦੀ ਲੋੜ ਜਾਂ ਕਹਿ ਲਓ ਖੋਜ, ਉਹ ਤਾਂ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਪਿਆਸ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਹੈ।
ਹੂੰ
ਆਓ ਇਸ ਨੂੰ ਥੋੜਾ ਹੋਰ ਸਮਝਦੇ ਹਾਂ।
ਇਹ ਤਾਂ ਬਹੁਤ ਹੀ ਮਤਲਬ ਵੱਖਰੀ ਗੱਲ ਲੱਗਦੀ ਹੈ ਕਿ ਪਿਆਸ ਹੀ ਰਾਹ ਹੈ। ਓਸ਼ੋ ਇਸ ਨੂੰ ਸਮਝਾਉਣ ਲਈ ਕੋਈ ਮਿਸਾਲ ਦਿੰਦੇ ਨੇ?
ਹਾਂ ਹਾਂ ਬਿਲਕੁਲ, ਉਹ ਇੱਕ ਬਹੁਤ ਵਧੀਆ ਮਿਸਾਲ ਦਿੰਦੇ ਨੇ। ਜਿਵੇਂ ਮੰਨ ਲਓ ਕਿਸੇ ਦੇ ਘਰ ਨੂੰ ਅੱਗ ਲੱਗ ਜਾਵੇ, ਤਾਂ ਉਹ ਬੰਦਾ ਇਹ ਥੋੜੀ ਪੁੱਛਦਾ ਫਿਰਦਾ ਕਿ ਮੁੱਖ ਦਰਵਾਜ਼ਾ ਕਿੱਧਰ ਹੈ ਜਾਂ ਸਭ ਤੋਂ ਸਹੀ ਰਸਤਾ ਕਿਹੜਾ ਹੈ ਨਿਕਲਣ ਦਾ।
ਹੂੰ ਹੂੰ ਨਹੀਂ, ਬਿਲਕੁਲ ਨਹੀਂ।
ਉਹ ਤਾਂ ਮਤਲਬ ਜਿੱਥੋਂ ਵੀ ਰਾਹ ਦਿਸਿਆ, ਚਾਹੇ ਖਿੜਕੀ ਤੋੜ ਕੇ, ਬਸ ਨਿਕਲਣ ਦੀ ਕਰਦਾ ਹੈ। ਉਸ ਵਕਤ ਜਿਹੜੀ ਉਹ ਘਬਰਾਹਟ ਹੈ, ਜਾਨ ਬਚਾਉਣ ਦੀ ਲੋੜ ਹੈ, ਬਸ ਉਹੀ ਰਾਹ ਬਣ ਜਾਂਦੀ ਹੈ ਉਸ ਲਈ।
ਅੱਛਾ, ਤਾਂ ਜਿਹੜੀ ਉਹ ਅੰਦਰ ਦੀ ਅੱਗ ਹੈ, ਉਹੀ ਰਾਹ ਦਿਖਾ ਦਿੰਦੀ ਹੈ।
ਬਿਲਕੁਲ। ਤੇ ਓਸ਼ੋ ਕਹਿੰਦੇ ਨੇ ਇਸੇ ਕਰਕੇ ਅਕਸਰ ਜਦੋਂ ਲੋਕੀ ਰਾਹ ਪੁੱਛਦੇ ਨੇ ਕਿ ਜੀ ਬੁੱਧ ਦਾ ਰਾਹ ਸਹੀ ਹੈ ਜਾਂ ਮਹਾਵੀਰ ਦਾ, ਹਨਾ, ਜਾਂ ਕ੍ਰਿਸ਼ਨ ਦਾ, ਅ, ਕਿਹੜੀ ਕਿਤਾਬ ਪੜ੍ਹੀਏ?
ਹਾਂ, ਇਹ ਸਵਾਲ ਤਾਂ ਬਹੁਤ ਆਮ ਨੇ।
ਹਾਂਜੀ, ਪਰ ਓਸ਼ੋ ਕਹਿੰਦੇ ਨੇ ਕਿ ਇਹ ਸਵਾਲ ਅਸਲ ਵਿੱਚ ਅ, ਯਾਤਰਾ ਸ਼ੁਰੂ ਨਾ ਕਰਨ ਦੇ ਬਹਾਨੇ ਹੁੰਦੇ ਨੇ।
ਹੂੰ
ਇਹ ਦਿਖਾਉਂਦਾ ਕਿ ਅਜੇ ਪਿਆਸ ਓਨੀ ਤਿੱਖੀ, ਓਨੀ ਤੀਵਰ ਨਹੀਂ ਹੋਈ ਕਿ ਬੰਦਾ ਬਸ ਤੁਰ ਪਵੇ, ਸਭ ਕੁਝ ਦਾਅ ਤੇ ਲਾ ਕੇ।
ਪਰ ਪਰ ਕਈ ਵਾਰੀ ਪੁੱਛਣਾ, ਸਲਾਹ ਲੈਣਾ ਇਹ ਇੱਕ ਸੁਭਾਵਿਕ ਜਿਹੀ ਗੱਲ ਨਹੀਂ ਲੱਗਦੀ? ਮਤਲਬ ਬੰਦਾ ਭਟਕ ਨਾ ਜਾਵੇ। ਓਸ਼ੋ ਇਸ ਵਿੱਚ ਫਰਕ ਕਿਵੇਂ ਕਰਦੇ ਨੇ ਕਿ ਕਦੋਂ ਪੁੱਛਣਾ ਜਾਇਜ਼ ਹੈ ਤੇ ਕਦੋਂ ਸਿਰਫ ਟਾਲ ਮਟੋਲ?
ਦੇਖੋ, ਓਸ਼ੋ ਦਾ ਜ਼ੋਰ ਇਸ ਗੱਲ ਤੇ ਹੈ ਕਿ ਜੇ ਪਿਆਸ ਸੱਚੀ ਹੋਵੇ ਨਾ, ਤਾਂ ਜਵਾਬ ਕਿਤੋਂ ਵੀ ਮਿਲ ਸਕਦਾ ਹੈ। ਫਿਰ ਇਹ ਮਾਇਨੇ ਨਹੀਂ ਰੱਖਦਾ ਕਿ ਕੌਣ ਦੱਸ ਰਿਹਾ। ਟਾਲ ਮਟੋਲ ਉਦੋਂ ਹੁੰਦੀ ਹੈ ਜਦੋਂ ਅਸੀਂ ਸਭ ਤੋਂ ਵਧੀਆ ਰਾਹ ਦੀ ਭਾਲ ਵਿੱਚ ਜਾਂ ਸਹੀ ਗੁਰੂ ਦੀ ਉਡੀਕ ਵਿੱਚ ਤੁਰਦੇ ਹੀ ਨਹੀਂ। ਇਸੇ ਸੰਦਰਭ 'ਚ ਓਸ਼ੋ sikandar ਦੀ ਕਹਾਣੀ ਸੁਣਾਉਂਦੇ ਨੇ।
ਓਹੋ, ਹਾਂ, ਉਹ ਕਹਾਣੀ ਸੁਣਾਓ ਨਾ, ਬੜੀ ਮਸ਼ਹੂਰ ਹੈ।
ਹਾਂ ਜੀ, sikandar ਇੱਕ ਫਕੀਰ ਨੂੰ ਮਿਲਦਾ ਜਿਹੜਾ ਬਸ ਹੱਸੀ ਜਾ ਰਿਹਾ ਹੁੰਦਾ। sikandar ਨੂੰ ਗੁੱਸਾ ਆਉਂਦਾ ਹੈ ਕਿ ਮੈਂ ਦੁਨੀਆ ਜਿੱਤ ਲਈ ਤੇ ਮੇਰੇ ਤੇ ਹੱਸ ਰਿਹਾ। ਖੈਰ, ਫਕੀਰ ਉਸ ਨੂੰ ਪੁੱਛਦਾ, ਜੇ ਤੂੰ ਕਿਸੇ ਮਾਰੂਥਲ ਵਿੱਚ ਹੋਵੇਂ, ਪਿਆਸ ਨਾਲ ਮਰਨ ਵਾਲਾ, ਤੇ ਮੇਰੇ ਕੋਲ ਸਿਰਫ ਇੱਕ ਗਲਾਸ ਪਾਣੀ ਹੋਵੇ, ਤੂੰ ਉਸ ਪਾਣੀ ਲਈ ਕੀ ਦੇਵੇਂਗਾ?
ਹੂੰ
sikandar ਕਹਿੰਦਾ, ਮੈਂ ਆਪਣਾ ਅੱਧਾ ਰਾਜ ਦੇ ਦਿਆਂਗਾ। ਫਕੀਰ ਪੁੱਛਦਾ, ਤੇ ਜੇ ਮੈਂ ਫਿਰ ਵੀ ਨਾ ਮੰਨਾਂ? sikandar ਕਹਿੰਦਾ, ਫਿਰ ਮੈਂ ਆਪਣਾ ਪੂਰਾ ਰਾਜ ਦੇ ਦਿਆਂਗਾ।
ਪੂਰਾ ਰਾਜ ਇੱਕ ਗਲਾਸ ਪਾਣੀ ਲਈ? ਹਾਂ।
ਤਾਂ ਫਕੀਰ ਹੱਸ ਕੇ ਕਹਿੰਦਾ, ਤਾਂ ਫਿਰ ਤੇਰੇ ਪੂਰੇ ਰਾਜ ਦੀ ਕੀਮਤ ਸਿਰਫ ਇੱਕ ਗਲਾਸ ਪਾਣੀ ਜਿੰਨੀ ਹੋਈ ਨਾ।
osho ਇੱਥੇ ਸਵਾਲ ਉਠਾਉਂਦੇ ਨੇ ਕਿ ਲੋਕ ਪਰਮਾਤਮਾ ਲਈ, ਸੱਚ ਦੀ ਖੋਜ ਲਈ ਕੀ ਦਾਅ ਤੇ ਲਾਉਣ ਨੂੰ ਤਿਆਰ ਨੇ? ਸ਼ਾਇਦ ਆਪਣੀ ਅੱਧੀ ਦੁਕਾਨ ਵੀ ਨਹੀਂ, ਹੈ ਨਾ?
ਵਾਹ, ਇਹ ਤਾਂ ਸੱਚੀ ਬਹੁਤ ਡੂੰਘੀ ਚੋਟ ਹੈ। ਅਸੀਂ ਕਹਿੰਦੇ ਤਾਂ ਬਹੁਤ ਕੁਛ ਹਾਂ ਕਿ ਸਾਨੂੰ ਰੂਹਾਨੀਅਤ ਚਾਹੀਦੀ ਹੈ, ਪਰ ਕੀਮਤ ਦੇਣ ਨੂੰ ਤਿਆਰ ਨਹੀਂ।
ਹਾਂਜੀ, ਬਿਲਕੁਲ। ਤੇ ਇਹ ਜਿਹੜੀ ਦਾਅ ਤੇ ਲਾਉਣ ਦੀ ਜਾਂ ਕੀਮਤ ਚੁਕਾਉਣ ਦੀ ਗੱਲ ਹੈ, osho ਇਸ ਨੂੰ ਇੱਕ ਹੋਰ ਪਾਸਿਓਂ ਵੀ ਦੇਖਦੇ ਨੇ। ਉਹ ਰਬਿੰਦਰਨਾਥ ਟੈਗੋਰ ਦੀ ਇੱਕ ਕਵਿਤਾ ਦਾ ਜ਼ਿਕਰ ਕਰਦੇ ਨੇ। ਉੱਥੇ ਗੱਲ ਮੰਗਣ ਦੀ ਨਹੀਂ, ਦੇਣ ਦੀ ਹੋ ਜਾਂਦੀ ਹੈ।
ਅੱਛਾ, ਉਹ ਕਿਵੇਂ?
ਕਵਿਤਾ 'ਚ ਇੱਕ ਭਿਖਾਰੀ ਹੁੰਦਾ। ਰਾਜਾ ਆਪਣੇ ਰਥ ਤੇ ਆਉਂਦਾ। ਭਿਖਾਰੀ ਸੋਚਦਾ ਅੱਜ ਤਾਂ ਕਿਸਮਤ ਖੁੱਲ੍ਹ ਗਈ, ਰਾਜਾ ਕੁਝ ਦੇਵੇਗਾ, ਪਰ ਰਾਜਾ ਉਲਟਾ ਉਸੇ ਕੋਲੋਂ ਭੀਖ ਮੰਗ ਲੈਂਦਾ।
ਓ, ਭਿਖਾਰੀ ਕੋਲੋਂ ਭੀਖ?
ਹੂੰ ਭਿਖਾਰੀ ਹੈਰਾਨ ਪਰੇਸ਼ਾਨ, ਬੜੀ ਮੁਸ਼ਕਿਲ ਨਾਲ ਔਖਾ ਹੋ ਕੇ ਆਪਣੀ ਝੋਲੀ ਚੋਂ ਚੌਲਾਂ ਦਾ ਇੱਕ ਦਾਣਾ ਕੱਢ ਕੇ ਰਾਜੇ ਨੂੰ ਦਿੰਦਾ ਹੈ। ਸ਼ਾਮ ਨੂੰ ਜਦੋਂ ਘਰ ਜਾ ਕੇ ਆਪਣੀ ਝੋਲੀ ਪਲਟਦਾ ਹੈ ਤਾਂ ਵੇਖਦਾ ਹੈ ਕਿ ਜਿੰਨੇ ਚੌਲ ਸੀ ਉਹਨਾਂ ਵਿੱਚ ਇੱਕ ਦਾਣਾ ਸੋਨੇ ਦਾ ਬਣ ਗਿਆ ਹੁੰਦਾ ਹੈ, ਉਹੀ ਜਿਹੜਾ ਉਸਨੇ ਦਿੱਤਾ ਸੀ।
ਵਾਹ!
ਫਿਰ ਉਹ ਛਾਤੀ ਪਿੱਟਦਾ ਹੈ ਕਿ ਹਾਏ ਕਾਸ਼ ਮੈਂ ਆਪਣਾ ਸਭ ਕੁਝ ਹੀ ਦੇ ਦਿੱਤਾ ਹੁੰਦਾ। osho ਕਹਿੰਦੇ ਨੇ, ਦੇਖੋ, ਦੇਣ ਨਾਲ ਮਿੱਟੀ ਵੀ ਸੋਨਾ ਬਣ ਜਾਂਦੀ ਹੈ ਤੇ ਮੰਗਣ ਨਾਲ ਸੋਨਾ ਵੀ ਮਿੱਟੀ।
ਕਮਾਲ ਦੀ ਗੱਲ ਹੈ। ਮਤਲਬ ਫਿਰ ਘੁੰਮ ਫਿਰ ਕੇ ਸਾਰਾ ਮਸਲਾ ਉਸ ਅੰਦਰੂਨੀ ਅਵਸਥਾ, ਉਸ ਪਿਆਸ, ਉਸ ਤੀਵਰਤਾ ਤੇ ਹੀ ਆ ਜਾਂਦਾ ਹੈ।
ਬਿਲਕੁਲ। osho ਇਹੀ ਕਹਿੰਦੇ ਨੇ ਕਿ ਜੇਕਰ ਪਿਆਸ ਬਲਦੀ ਹੋਵੇ, ਸੱਚੀ ਹੋਵੇ, ਤਾਂ ਸਾਰਾ ਬ੍ਰਹਿਮੰਡ ਮਦਦ ਕਰਦਾ ਹੈ। ਜਿਵੇਂ ਧਰਤੀ ਦੀ ਪਿਆਸ ਹੁੰਦੀ ਹੈ ਤਾਂ ਬੱਦਲ ਖਿੱਚੇ ਚਲੇ ਜਾਂਦੇ ਨੇ। ਪਰ ਲੋਕਾਂ ਦਾ ਕੀ ਹੈ? ਗੱਲਾਂ ਤਾਂ ਪਰਮਾਤਮਾ ਦੀਆਂ ਕਰਦੇ ਨੇ, ਪਰ ਅਸਲ ਖੋਜ, ਅਸਲ ਦੌੜ ਉਹ ਧਨ ਜਾਂ ਅਹੁਦੇ ਦੀ ਹੁੰਦੀ ਹੈ। ਅੰਦਰ ਉਹ ਪਿਆਸ ਹੁੰਦੀ ਹੀ ਨਹੀਂ।
ਇਸੇ ਨਾਲ ਮਿਲਦੀ ਜੁਲਦੀ ਕੋਈ ਹੋਰ ਕਹਾਣੀ ਵੀ ਹੈ?
ਹਾਂ, ਇੱਕ ਹੋਰ ਬੜੀ ਮ, ਦਿਲ ਨੂੰ ਟੁੰਬਣ ਵਾਲੀ ਕਹਾਣੀ ਹੈ, ਇੱਕ ਬੁੱਧੀ ਭਿਕਸ਼ੂ ਦੀ।
ਹੋ।
ਉਹ ਮਰਨ ਕਿਨਾਰੇ ਹੁੰਦਾ ਹੈ, ਹਜ਼ਾਰਾਂ ਚੇਲੇ ਕੋਲ ਬੈਠੇ ਹੁੰਦੇ ਨੇ। ਉਹ ਪੁੱਛਦਾ ਹੈ, ਤੁਹਾਡੇ ਵਿੱਚੋਂ ਕੋਈ ਹੈ ਜੋ ਮੇਰੇ ਨਾਲ ਨਿਰਵਾਣ ਚੱਲਣਾ ਚਾਹੁੰਦਾ ਹੈ? ਹੁਣੇ, ਇਸੇ ਵਕਤ?
ਅੱਛਾ।
ਕੋਈ ਨਹੀਂ ਉੱਠਦਾ। ਸਾਰੇ ਚੁੱਪ, ਇੱਕ ਦੂਜੇ ਵੱਲ ਵੇਖਦੇ ਨੇ। ਆਖਿਰ ਇੱਕ ਚੇਲਾ ਹਿੰਮਤ ਕਰਕੇ ਹੱਥ ਖੜਾ ਕਰਦਾ ਹੈ। ਪਰ ਪਤਾ ਕੀ ਪੁੱਛਦਾ ਹੈ?
ਕੀ?
ਉਹ ਕਹਿੰਦਾ, ਜੀ, ਨਿਰਵਾਣ ਦਾ ਰਾਹ ਕਿਹੜਾ ਹੈ? ਬਸ ਰਾਹ ਦੱਸ ਦਿਓ, ਸ਼ਾਇਦ ਭਵਿੱਖ ਵਿੱਚ ਕਦੇ ਕੰਮ ਆ ਜਾਵੇ। ਭਿਕਸ਼ੂ ਬੜਾ ਦੁਖੀ ਹੁੰਦਾ, ਕਹਿੰਦਾ, ਕਮਲਿਓ, ਪੰਜਾਹ ਸਾਲ ਹੋ ਗਏ ਮੈਨੂੰ ਤੁਹਾਨੂੰ ਰਾਹ ਹੀ ਦੱਸਦਿਆਂ, ਪਰ ਕੋਈ ਤੁਰਿਆ ਹੀ ਨਹੀਂ ਅੱਜ ਤੱਕ।
ਓਹੋ, ਮਤਲਬ ਸਾਰੀ ਉਮਰ ਰਾਹ ਪੁੱਛਦੇ ਰਹੇ ਪਰ ਤੁਰਨ ਦੀ ਹਿੰਮਤ ਨਹੀਂ ਕੀਤੀ।
ਹਾਂਜੀ, ਬਸ ਜਾਣਕਾਰੀ ਇਕੱਠੀ ਕਰਦੇ ਰਹੇ।
ਤਾਂ ਫਿਰ ਜੇ ਸਾਰੀ ਗੱਲਬਾਤ ਨੂੰ ਸਮੇਟੀਏ, osho ਦੇ ਵਿਚਾਰਾਂ ਦਾ ਸਾਰ ਇਹੀ ਨਿਕਲਦਾ ਲੱਗਦਾ ਹੈ ਕਿ ਬਾਹਰਲੇ ਰਾਹਾਂ, ਗੁਰੂਆਂ ਜਾਂ ਕਿਤਾਬਾਂ ਵਿੱਚ ਗੁਆਚਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਇਹ ਦੇਖਣਾ ਹੈ ਕਿ ਸਾਡੇ ਅੰਦਰ ਉਹ ਪਿਆਸ, ਉਹ ਖੋਜ ਦੀ ਤੜਪ ਹੈ ਵੀ ਜਾਂ ਨਹੀਂ, ਤੇ ਜੇ ਹੈ ਤਾਂ ਕਿੰਨੀ ਕੁ ਡੂੰਘੀ ਹੈ।
ਬਿਲਕੁਲ ਸਹੀ। ਜੇ ਉਹ ਪਿਆਸ ਅਸਲੀ ਹੈ, ਭਰਪੂਰ ਹੈ, ਤਾਂ ਫਿਰ ਰਾਹ ਦੀ ਚਿੰਤਾ ਕਰਨ ਦੀ ਲੋੜ ਨਹੀਂ।
ਰਾਹ ਜਾਂ ਤਾਂ ਆਪਣੇ ਆਪ ਪ੍ਰਗਟ ਹੋ ਜਾਵੇਗਾ ਜਾਂ ਜਿਵੇਂ osho ਕਹਿੰਦੇ ਨੇ, ਉਹ ਪਿਆਸ ਖੁਦ ਹੀ ਰਾਹ ਬਣ ਜਾਵੇਗੀ।
ਤਾਂ ਅੰਤ ਵਿੱਚ ਸੋਚਣ ਲਈ ਇੱਕ ਵਿਚਾਰ ਇਹ ਹੈ ਕਿ
ਹਾਂ, ਕਿ ਕੀ ਅਸੀਂ ਵਾਕਈ ਉਹ ਸਭ ਕੁਝ, ਆਪਣਾ ਪੂਰਾ ਰਾਜ ਦਾਅ ਤੇ ਲਾਉਣ ਲਈ ਤਿਆਰ ਹਾਂ ਜਿਸ ਸੱਚ ਜਾਂ ਪ੍ਰਮਾਤਮਾ ਦੀ ਭਾਲ ਦਾ ਅਸੀਂ ਦਾਅਵਾ ਕਰਦੇ ਹਾਂ? ਜਾਂ ਫਿਰ ਸਾਡੀ ਸਾਰੀ ਖੋਜ ਸਿਰਫ ਸਵਾਲਾਂ, ਜਵਾਬਾਂ ਤੇ ਬਹਾਨਿਆਂ ਦੀ ਇੱਕ ਖੇਡ ਹੀ ਹੈ? ਅੰਦਰ ਅਸਲ ਤੀਵਰਤਾ, ਅਸਲ ਅੱਗ ਕਿੰਨੀ ਕੁ ਹੈ? ਇਸ ਬਾਰੇ ਸੋਚਣਾ ਬਣਦਾ ਹੈ।